ਵੀਰ ਕੀ ਹਾਲ ਹੈ?
ਵਧੀਆ ਭਰਾ, ਤੂੰ ਸੁਣਾ? ਸੈੱਟ ਆ?
ਵਧੀਆ। ਹਾਂ, ਵਧੀਆ ਵਧੀਆ।
ਮਹਾਂ ਮਿਲਿਆ ਅੱਜ।
ਅੱਜ ਫਿਰ ਇਦਾਂ ਹੀ ਆ, ਜਿਹੜਾ ਕੋਈ ਵੀਰ ਦਾ ਚੱਲ ਜਾਈਦਾ, ਜਿੱਥੇ ਵੀ ਮੈਚ ਹੋਵੇ ਜਾਣਾ ਪੈਂਦਾ ਹਰ।
ਠੀਕ ਠੀਕ ਠੀਕ।
ਤੇ ਕਿਉਂਕਿ ਆਪਾਂ ਅਪਡੇਟ, ਹਾਂ, ਅਪਡੇਟ ਪਾਈ ਦੀ, ਤੈਨੂੰ ਪਤਾ ਆਪਾਂ ਤੇ ਅਪਡੇਟ ਪਾਉਣੀ ਪੈਂਦੀ, ਤੇ ਫਿਰ ਜਿਹੜਾ ਕੋਈ ਆਂਦਾ ਪੋਸਟਰ ਪਾਸਟਰ ਬਣਾ ਲਈਦਾ, ਜਿਹੜਾ ਹੁਣ ਸਾਰਿਆਂ ਨੂੰ ਬਣਾਉਣੀ ਪੈਂਦੀ ਹੈ।
ਅੱਛਾ, ਨਾ ਚੱਲ ਜਾਣਾ। ਮੈਂ ਫੋਨ ਘੱਟ ਯੂਜ਼ ਕਰਦਾ ਨਾ, ਤਾਂ ਕਰਕੇ ਪਤਾ ਨਹੀਂ ਲੱਗਦਾ ਮੈਨੂੰ।
ਆ ਤੈਨੂੰ ਫਿਰ ਮੈਂ ਪਾਉਂਦਾ ਰਹਿਣਾ ਆ ਸਾਰੇ ਆਪਣਾ ਜਿੰਨੇ ਵੀ ਆ ਟੀਮ ਵਾਲੇ ਨਾ, ਜਿੰਨੇ ਪਲੇਅਰ ਸਾਰੇ ਇੱਦਾਂ ਬਲੌਗ ਬਣਾ ਦਈਦੇ।
ਹੂੰ ਹੂੰ। ਮੈਂ ਇੱਕ ਵੀ ਨਹੀਂ, ਹਾਂ, ਮੈਂ ਇੱਕ ਵੀ ਨਹੀਂ ਵੇਖਿਆ ਵਲੋਗ।
ਵੇਖਿਆ ਨਹੀਂ ਤੱਕ?
ਹੂੰ।
ਹਾਂ, ਚੱਲ ਵੇਖੀ ਕਿਸੇ ਦਿਨ ਆਉਣਾ ਟਾਈਮ ਕੱਢ ਕੇ, ਰਾਤ ਨੂੰ ਵੇਖੀ ਜਾ ਕੇ, ਮੈਂ ਪਾਉਂਦੇ ਰਹੀਦਾ ਵਲੌਗ ਆਪਾਂ।
ਮੈਂ ਫੋਨ ਬੜਾ ਘੱਟ ਫੜਦਾ। ਕੋਈ ਨਹੀਂ, ਫ੍ਰੀ ਹੋ ਗਿਆ। ਠੀਕ।
ਤੇ ਮੈਂ ਕਿਹਾ ਚਲੋ ਸਾਰੇ ਬੰਦੇ ਵਧੀਆ, ਮਾੜਾ ਕੋਈ ਨਹੀਂ ਹੁੰਦਾ ਕਿ ਨਹੀਂ, ਪਲੇਅਰ ਸਾਰੇ ਵਧੀਆ ਹੈ।
ਕਦੋਂ ਦਾ ਆਇਆ? ਕਦੋਂ ਦਾ ਆਏ ਜੀ? ਕਦੋਂ ਦੇ ਆਏ ਜੀ ਤੁਸੀਂ?
ਕੀ ਮੈਂ ਬਸ ਆਇਆ ਹੁਣੇ ਥੋੜ੍ਹਾ ਜਿਹਾ ਆ ਜੈਮਲ ਹੈ ਸੰਘਾ। ਹੋਰ ਕੀ ਹਾਲ ਹੈ?
ਹੋਰ ਭਾਜੀ?
ਹੋਰ ਕਾਇਮ ਜੋ, ਠੀਕ ਠਾਕ ਜੋ?
ਵਧੀਆ, ਤੁਸੀਂ ਸੁਣਾਓ ਮਹਾਰਾਜ ਕਿਆ ਕਰਤਾ
ਹੋਰ ਵਧੀਆ, ਬਸ ਵਧੀਆ। ਅੱਜ ਵਧੀਆ ਮੈਚ ਹੋਊਗਾ ਨਾ। ਦੂਜੀ ਟੀਮ ਕਿਹੜੀ ਆ?
ਮਹਾਰਾਜ? ਇਹ ਗਰਲਾਲ ਨੇ ਬਣਾਈ, ਇਹ ਘਮਾਣਾ ਦੀ ਯਾਦ ਆ।
ਇਹ ਘੁਮਾਣ ਵਾਲੀ ਆ।
ਘੁਮਾਣ ਦੀ ਹੋਣੀ ਨਾ।
ਹੂੰ
ਤੇ ਇੱਕ ਪਾਸੇ ਆਪਣੀ Majha ਖਾਲਸਾ
ਇੱਕ ਬੰਦੇ ਆਪਣੇ ਕਲਸੀ ਉਸਤਾਦ ਦੀ।
ਕਲਸੀ ਸਟਾਲ ਦੀ, ਹਾਂ, ਜਸਵਿੰਦਰ ਕਲਸੀ। ਵਧੀਆ ਮੈਚ ਹੋਊ ਨਾ।
ਵਧੀਆ, ਬਾਕੀ ਬਾਬਾ ਮਿਹਰ ਕਰੇ।
ਹੋਰ ਵਧੀਆ, ਕਿਰਪਾ ਮਾਲਕ ਦੀ।
ਬਸ ਕਿਰਪਾ ਬਾਬਾ ਜੀ ਦੀ।
ਹੂੰ ਹੂੰ ਆਪਾਂ ਵਲੌਗ ਮੰਜਾ ਦਾ ਆਪਾਂ ਘਿਓ ਬਣਾਇਆ ਨਾ, ਆਪਾਂ ਵਲੌਗ ਪਹਿਲਾਂ ਉੱਥੇ ਲਾਖਣੇ ਝਾਂਦੇ ਪਿੰਡ ਹੋਇਆ ਸੀ ਮੈਚ,
ਇਹ ਆ ਲਾਖਣੇ।
ਹੂੰ।
ਉੱਥੇ ਬਣਾਇਆ ਆਪਣਾ।
ਉੱਥੋਂ ਵਾਲੀ ਨੇ ਮੇਰੀਆਂ ਵੀਡੀਓ ਵੇਖ।
ਉਹਦਾ ਹੁਣ ਕੀ ਗੱਲ, ਘੱਟ ਦੇਖਦੇ ਮੈਚਾਂ ਮੁੱਚਾਂ ਤੁਸੀਂ?
ਹੈਂ?
ਘੱਟ ਦੇਖਣ ਡਏ ਮੈਂ ਕਿਹਾ ਮੈਚਾਂ ਮੁੱਚਾਂ।
ਘੱਟ ਫਿਰ ਮੈਂ ਜਦੋਂ ਆਪਣੀ ਟੀਮ ਕਈ ਵਾਰ ਹੁੰਦੀ ਨਾ ਦੂਰਦਾਰ, ਉੱਧਰ ਨਹੀਂ ਜਾਣਾ ਪੈਂਦਾ, ਜਦੋਂ ਮੈਂ ਲਾਗੇ ਚੱਲ ਜੀਦਾ।
ਆਹੋ, ਮੈਂ ਮੈਚ ਤੇ ਸਾਰੇ ਹੁਣ ਇੱਧਰ ਹੀ ਆਪਣੇ ਬਾਰਡਰ ਏਰੀਆ ਲਈ ਹੈ ਨਾ।
ਹਾਂ, ਆਪਣੇ ਟੱਕ ਟੁਕਰੇ ਨਹੀਂ ਹੋਏ ਨਾ, ਮਤਲਬ ਕਿ ਜਿੱਦਾਂ ਹੁਣ ਤੁਸੀਂ ਮੰਦਰ ਨਹੀਂ ਮੈਚ ਆ ਉੱਦਣ ਮੰਦਰ, ਉੱਦਣ ਫਿਰ ਰਾਤ ਦਾ ਮੈਚ, ਮੈਂ ਫਿਰ ਨਹੀਂ ਫਿਰ
ਹੂੰ ਹੂੰ ਹੂੰ।
ਹਾਂ, ਰਾਤ।
ਨਹੀਂ ਸੂਤਰ ਜਿਹਾ ਆਉਂਦਾ ਨਾ
ਰਾਤ ਯਾਰ ਨਹੀਂ ਸੂਤਰ ਹੁੰਦਾ, ਤੈਨੂੰ ਪਤਾ
ਹੂੰ।
ਦਿਨੇ, ਫਿਰ ਇੱਦਾਂ ਬੰਦਾ।
ਸਮਾਂ ਬੜਾ ਮਾੜਾ, ਸਮਾਂ ਮਾੜਾ ਸਤਾ, ਤਾਂ ਕਰਕੇ
ਹਾਂ ਹਾਂ, ਸਾਹ ਮਾੜਾ ਤੇ ਉਸ ਹਿਸਾਬ ਨਾਲ ਫਿਰ ਮੈਂ ਜਾ ਕੇ ਵਿੱਚ ਹੀ ਬਹਿ ਗਿਆ ਗਰਾਊਂਡ 'ਚ ਹੀ, ਉੱਥੇ ਵੇਖੀ ਗਿਆ ਮੈਚ ਮੈਂ।
ਨਹੀਂ। ਵਧੀਆ ਸਹੀ ਆ। ਤੁਹਾਡੇ ਤੋਂ ਦੱਸ ਦਿੰਦਾ, ਉੱਥੇ ਘਰਿਆਲੇ ਆ ਜਾਂਦਾ ਰਾਤ, ਘਰਿਆਲੇ ਆ ਜਾਂਦਾ ਰਾਤ
ਹੈਂ? ਉਹ ਮੈਂ ਭਰਾਵਾ ਮੈਂ ਕਿੰਨੇ ਵਜੇ ਘਰੇ ਗਿਆ? 4 ਵਜੇ ਸੁੱਤਾ ਜਾ ਕੇ 4 ਵਜੇ, ਹਿਸਾਬ ਲਾ ਲਾ।
ਤੇ ਰਾਤ ਰਹਿ ਪੈਣਾ ਸੀ, ਰਾਤ ਰਹਿ ਪੈਂਦਾ,
ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਨੰਬਰ ਨੀ ਤੇਰਾ ਹੈਗਾ, ਕੋਈ ਨਹੀਂ, ਗਾਂਹ ਸੰਪਰਕ ਕਰ ਲਿਆ ਕਰਾਂਗੇ।
ਸਿੱਧਾ ਉੱਥੇ ਆ ਜਾਂਦਾ ਉਸਤਾਦ, ਏਡੀ ਕਿਹੜੀ ਗੱਲ ਹੈ।
ਹੂੰ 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 ਓਕੇ।
ਓਕੇ, ਚੱਲ ਕੋਈ ਨਹੀਂ।
ਆ ਕਾਰਜ, ਹੋਰ ਕਾਰਜ ਕੀ ਹਾਲ ਆ? ਕਿਵੇਂ ਸੀ ਤਾਂ ਅੱਜ ਲਾਉਣੇ ਜੱਫੇ ਚੰਗਾ। ਠੀਕ ਠੀਕ ਹੈ। ਤੇ ਜੇ ਦੁੱਲਾ ਪਾਉ ਰੇਡਾਂ 'ਚ।
ਉਹ ਲੁੱਦਰ ਏ।
ਓਕੇ।
ਓਕੇ।
ਉਹ ਸਾਹਮਣੇ ਹੈਗਾ ਸਤਪਾਲ ਕੱਕੜ।
ਗੱਡੀਆਂ ਦੀ ਲਾਈਨ ਬੜੀ ਅੱਜ ਲੰਮੀ ਆ।
ਵਧੀਆ ਸਤਪਾਲ ਵੀਰ, ਠੀਕ ਠੀਕ ਹੈ। ਹੋਰ ਵੀਰੇ ਲੁੱਦਰ ਵੀਰ ਕੀ ਹਾਲ ਆ? ਠੀਕ ਠਾਕ। ਹੋਰ ਕੱਕੂ ਵੀਰ?
ਵਧੀਆ, ਠੀਕ ਠਾਕ ਭਾਈ।
ਹੋਰ ਸੇਬੂ ਵੀਰ ਕੀ ਹਾਲ ਆ? ਛੋਟਾ ਮੈਚ ਹੁੰਦਾ ਕਿ ਨਹੀਂ?
ਮੈਂ ਭਰਾ।
ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਮੈਂ ਤੁਹਾਡਾ ਸੋਨੀ ਛੰਨਾਂ ਵਾਲਾ Majha ਕਬੱਡੀ ਅਪਡੇਟ। ਅੱਜ ਆਪਾਂ ਜੇ ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਤਰਨ ਤਾਰਨ, ਜਿੱਥੇ ਕਿ ਬਹੁਤ ਵਧੀਆ ਛੇਵਾਂ ਮੈਚ ਹੋਵੇਗਾ, ਸਿਰੇ ਦੇ ਪਲੇਅਰ ਨੇ। ਹਾਂਜੀ ਸਤਿ ਸ੍ਰੀ ਅਕਾਲ, ਕੀ ਹਾਲ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਨਹੀਂ, ਜਿੰਨਾ ਚਿਰ ਬਹਿ ਕੇ ਡਾਂ ਬੂਮ।
ਅੱਜ ਮੈਚ ਹੈਗਾ ਹੈ ਆਪਣੇ ਭੁੱਚਰ ਕਲਾਂ, ਭੁੱਚਰ ਕਲਾਂ ਤੇ ਆਪਣੇ ਹੈਗੇ ਆ Majha ਖਾਲਸਾ ਦੇ ਘਰਿਆਲਾ ਦੇ।
ਹਾਂਜੀ ਹਾਂਜੀ, ਭੁੱਚਰ ਕਲਾਂ ਘਰਿਆਲਾ, ਬਾਬਾ ਅਵਤਾਰ ਸਿੰਘ ਜੀ ਉਹਨਾਂ ਦੀ ਟੀਮ ਤੇ ਇੱਕ ਪਾਸੇ ਹੈਗੀ ਆ ਮੇਰਾ ਖਿਆਲ ਗੁਰਲਾਲ ਸੋਹਲ ਕੋਲ ਸਾਈ ਉਹਨੇ, ਗੁਰਲਾਲ ਕੋਲ ਆਹੋ, ਘੁਮਾਣਾ ਦੀ ਹੋਊ।
ਗੁਰਲਾਲ ਕਹਿੰਦੇ ਘੁਮਾਣਾ, ਸ਼ਾਇਦ ਘੁਮਾਣ ਹੋਏ। ਉਹ ਕਹਿੰਦੇ ਘੁਮਾਣ, ਕਹਿੰਦੇ ਆਪਣੇ ਵੀਰ ਸੇਬੂ ਨੇ ਤੇ
ਨਹੀਂ, ਉਹਨਾਂ ਉਹ ਟੀਮ ਘੁਮਾਣਾ ਦੀ ਹੋਣੀ, ਗੁਰਲਾਲ ਕੋਲ ਸਾਈ ਉਹਨੇ ਉਹਨਾਂ ਨੂੰ ਕਹਿ
ਹਾਂ ਦੁੱਲੇ ਨੇ ਕਹਿੰਦੇ ਨਾ। ਹਾਂ ਹਾਂ, ਆ ਪਲੇਅਰ ਵਧੀਆ ਦੋਵੇਂ ਬੰਨੇ।
ਲਈ ਬਾਹਰ ਦੀ ਗਿਆ, ਫੇਰ ਲੱਗੀ ਸੱਟ, ਮਾੜਾ ਹੋਇਆ।
ਹਾਂ ਹਾਂ, ਚਲੋ ਸਹੀ ਗੱਲ, ਹੁਣ ਇਹਨੇ ਬਾਹਰ ਖੇਡਣਾ ਸੀ ਵਿਚਾਰੇ ਨੇ, ਆਕਾਸ਼ ਨੇ ਮਸਤ ਗੜੀਆ ਵਧੀਆ ਪਲੇਅਰ ਆ।
ਵਧੀਆ ਪਲੇਅਰ ਆ। ਹੂੰ
ਤੇ ਪਰ ਪਤਾ ਨਹੀਂ ਹੁੰਦਾ, ਕਰਮਾਂ ਦੀ ਗੱਲ ਹੁੰਦੀ ਜਿਵੇਂ ਇਹ ਸੱਟ ਪੇੜ ਬਾਕੀ ਮਾੜੀ, ਬਾਕੀ ਕਬੱਡੀ ਵਧੀਆ।
ਹੂੰ
ਸੱਟ ਪੇੜ ਨਹੀਂ ਚਾਹੀਦੀ ਇਹ 'ਚ ਕਬੱਡੀ 'ਚ,
ਸੱਟਾਂ ਬਹੁਤ ਵੀਰ ਕਬੱਡੀ 'ਚ।
ਸੱਟਾਂ ਪਹਿਲਾਂ।
ਆਹ ਤੋਂ ਕਿੰਨਾ ਵਧੀਆ ਸਮਾਰਿਆ ਇਹਨਾਂ ਨੇ।
ਹਾਂ, ਸੂਆ ਬੜਾ ਵਧੀਆ ਨਵਾਂ ਬਣਿਆ ਨਾਲੇ।
ਇੱਕ ਨੰਬਰ ਸਮਾਰਿਆ ਪਿਆ, ਪਾਣੀ ਬੜਾ ਵਧੀਆ ਉਹਦਾ।
ਮੋਢਿਆਂ ਦੀਆਂ ਬਾਹਾਂ ਦੀਆਂ ਐਕਸਰਸਾਈਜ਼ਾਂ ਵੀ ਤੈਰਿਆ ਕਰੇ ਪਾਣੀ 'ਚ।
ਉਹਦੇ ਬਾਹਲੀਆਂ ਠੰਡੀਆਂ ਨਹਿਰਾਂ ਬਾਹਲੀਆਂ।
ਅੱਛਾ, ਮੈਂ ਵੀ ਕਰਿਆ ਕਰਾਂ।
ਅਸੀਂ ਹਫਤਾ ਹਫਤਾ ਡੇਢ ਡੇਢ ਹਫਤਾ ਰਹਿੰਦੇ ਨਾ ਉੱਥੇ, ਲੰਗਰ ਲੱਗਦਾ ਸਾਡੇ ਪਿੰਡ ਦਾ, ਬੜਾ ਨਹਾਈਦਾ ਉੱਥੇ ਫਿਰ।
ਹਾਂ।
ਪਾਣੀ ਚੱਲਦੇ ਨੂੰ ਵੇਖ ਕੇ ਜੀ ਵਾਰ ਜੀ ਨਹੀਂ ਕਰਦਾ ਛਾਲ ਮਾਰਨ ਨੂੰ।
ਆਹ ਵੀਰੇ ਘੁੰਮਣ ਕੇ ਆਏ ਤਾਂ ਹੌਸਲਾ ਨਾ।